ਕਿਹੜਾ ਯੁੱਧ? ਕਿਹਦੇ ਵਿਰੁੱਧ? ਯੁੱਧ ਜਿਹੜਾ ਚੱਲ ਰਿਹਾ ਨਾ ਆਮ ਆਦਮੀ ਪਾਰਟੀ ਦਾ, ਪੰਜਾਬ ਦੀ ਖੁਸ਼ਹਾਲੀ ਦੇ ਵਿਰੁੱਧ ਚੱਲ ਰਿਹਾ, ਪੰਜਾਬ ਦੀ ਨੌਜਵਾਨੀ ਦੇ ਵਿਰੁੱਧ ਚੱਲ ਰਿਹਾ, ਪੰਜਾਬ ਦੀ ਕਿਸਾਨੀ ਦੇ ਵਿਰੁੱਧ ਚੱਲ ਰਿਹਾ। ਤੇ ਆ 7 ਦਿਨਾਂ ਦੇ ਬਾਅਦ 7 ਦਿਨਾਂ 'ਚ 9 ਕਤਲ ਹੋਏ ਆ ਨਵੇਂ ਸਾਲ ਦੇ ਅੰਦਰ। ਆ ਕੇਜਰੀਵਾਲ ਸਾਹਿਬ ਵੀ ਇੱਥੇ ਤੁਰੇ ਫਿਰਦੇ, ਕੱਲ੍ਹ ਫੇਰ ਆ ਕੇ। ਮਾੜਾ ਮੋਟਾ ਬੰਦੇ ਨੂੰ ਕੋਈ ਝਿਜਕ ਹੁੰਦੀ ਹੈ, ਕੋਈ ਸ਼ਰਮ ਹੁੰਦੀ ਹੈ, ਜਾਂ ਤਾਂ ਐਡਾ ਮਤਲਬ ਬੇਸ਼ਰਮੀ ਧਾਰਨ ਕਰ ਲਈ ਅੱਜ ਦੇ ਸਾਡੇ ਲੀਡਰਾਂ ਨੇ ਕਿ ਪਰਵਾਹ ਹੀ ਨਹੀਂ ਕਰਦੇ ਵੀ ਪਿਛਲੇ ਮਹੀਨੇ ਕੀ ਕਹਿ ਕੇ ਗਏ ਸੀ ਤੇ ਅੱਜ ਕੀ ਹੋ ਰਿਹਾ। ਆ 4 ਸਾਲ ਪੰਜਾਬ ਦੇ ਲੋਕਾਂ ਨੇ ਭੁਗਤ ਲਏ ਤੇ ਹੁਣ ਲੋਕ ਬਦਲਾਅ ਚਾਹ ਰਹੇ ਸਭ, ਬਦਲਾਅ ਦੇਖ ਰਹੇ। ਮੈਂ ਤਾਂ ਆਹੀ ਕਹੂੰਗਾ। ਕਹਿਣੇ ਕੋ ਬਚਾ ਕਿਆ ਹੈ ਸਾਹਿਬ? ਸਭ ਤੋਂ ਪਹਿਲਾਂ ਜੇ ਅਮਨ ਸ਼ਾਂਤੀ ਹੋਊਗੀ ਤਾਂ ਪੰਜਾਬ ਵਸੂਗਾ ਸਾਹਿਬ। ਇਹ ਬਾਕੀ ਕਹਾਣੀਆਂ, ਕਿਹਨੂੰ ਦਿਹਾੜੀ ਮਿਲੂਗੀ, ਕਿਹਦਾ ਵਪਾਰ ਚੱਲੂਗਾ ਨਾ ਚੱਲੂਗਾ, ਜਾਨ ਹੈ ਤਾਂ ਜਹਾਨ ਹੈ। ਜੇ ਆਹ ਗੱਲ ਭਗਵੰਤ ਮਾਨ ਜੀ ਨੂੰ ਸਮਝ ਨਹੀਂ ਆਂਦੀ, ਜਿਹੜੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਤਰਨਤਾਰਨ ਦੇ ਇਲੈਕਸ਼ਨ 'ਚ ਵੀ ਮੈਂ 7 ਦਿਨਾਂ 'ਚ ਗੈਂਗਸਟਰ ਨੂੰ ਉਹ ਦੇਤਾ ਵਾਰਨਿੰਗ, ਤੇ ਆ 7 ਦਿਨਾਂ ਦੇ ਬਾਅਦ 7 ਦਿਨਾਂ 'ਚ 9 ਕਤਲ ਹੋਏ ਆ ਨਵੇਂ ਸਾਲ ਦੇ ਅੰਦਰ। ਆ ਕੇਜਰੀਵਾਲ ਸਾਹਿਬ ਵੀ ਇੱਥੇ ਤੁਰੇ ਫਿਰਦੇ, ਕੱਲ੍ਹ ਫੇਰ ਆ ਕੇ। ਕਿਤੇ ਮਾੜਾ ਮੋਟਾ ਬੰਦੇ ਨੂੰ ਕੋਈ ਝਿਜਕ ਹੁੰਦੀ ਹੈ, ਕੋਈ ਸ਼ਰਮ ਹੁੰਦੀ ਹੈ, ਜਾਂ ਤਾਂ ਐਡਾ ਮਤਲਬ ਬੇਸ਼ਰਮੀ ਧਾਰਨ ਕਰ ਲਈ ਅੱਜ ਦੇ ਸਾਡੇ ਲੀਡਰਾਂ ਨੇ ਵੀ ਪਰਵਾਹ ਹੀ ਨਹੀਂ ਕਰਦੇ ਵੀ ਪਿਛਲੇ ਮਹੀਨੇ ਕੀ ਕਹਿ ਕੇ ਗਏ ਸੀ ਤੇ ਅੱਜ ਕੀ ਹੋ ਰਿਹਾ। ਅੱਜ ਨਵੀਂ ਕਹਾਣੀ ਤੋਰ ਗਏ ਵੀ ਸੈਕਿੰਡ ਫੇਜ਼ ਚਾਲੂ ਕਰਤਾ। ਕਿਹੜਾ ਯੁੱਧ? ਕਿਹਦੇ ਵਿਰੁੱਧ? ਯੁੱਧ ਜਿਹੜਾ ਚੱਲ ਰਿਹਾ ਨਾ ਆਮ ਆਦਮੀ ਪਾਰਟੀ ਦਾ, ਪੰਜਾਬ ਦੀ ਖੁਸ਼ਹਾਲੀ ਦੇ ਵਿਰੁੱਧ ਚੱਲ ਰਿਹਾ, ਪੰਜਾਬ ਦੀ ਨੌਜਵਾਨੀ ਦੇ ਵਿਰੁੱਧ ਚੱਲ ਰਿਹਾ, ਪੰਜਾਬ ਦੀ ਕਿਸਾਨੀ ਦੇ ਵਿਰੁੱਧ ਚੱਲ ਰਿਹਾ। ਆ ਸਾਰਾ ਕੁਝ ਪੰਜਾਬ ਨੂੰ ਲੈ ਕੇ ਬੈਠਣਗੇ, ਪਰ ਆ ਲੋਕਾਂ ਦਾ ਫੈਸਲਾ ਸੀਗਾ। ਆ 4 ਸਾਲ ਪੰਜਾਬ ਦੇ ਲੋਕਾਂ ਨੇ ਭੁਗਤ ਲਏ ਤੇ ਹੁਣ ਲੋਕ ਬਦਲਾਅ ਚਾਹ ਰਹੇ ਸਭ, ਬਦਲਾਅ ਦੇਖ ਰਹੇ। ਮੈਂ ਤਾਂ ਆਹੀ ਕਹੂੰਗਾ।
में जो हत्याकांड हुआ है उसे लेकर कैसे देखते हैं कि एकदम से आकर शादी विवाहों में अब गोलियां मारनी शुरू कर दी हैं।
ਜਾਖੜ ਸਾਹਿਬ, ਹੋਰ ਵੀ ਜਿਹੜੇ ਆਪਣੇ ਆਮ ਆਦਮੀ ਪਾਰਟੀ ਲੀਡਰ, ਉਹਨਾਂ ਦੇ ਘਰ ਤੱਕ ਇਹ ਸੇਕ ਪਹੁੰਚੇ ਹੈ।
ਕਿਸੇ ਨੂੰ ਦੇਖੋ, ਗੁੰਡੇ ਨੇ ਕਿਸੇ ਨੂੰ ਨਹੀਂ ਬਖਸ਼ਣਾ ਸਾਹਿਬ। ਜਿਹੜਿਆਂ ਦੀ ਸਾਂਠ ਗਾਂਠ ਹੈ, ਕਈਆਂ ਦੇ ਲੀਡਰਾਂ ਦੇ ਇਹਨਾਂ ਦੇ ਘਰੇ ਦਾ ਬੈਠ ਕੇ ਲੈਣ ਦੇਣ ਹੁੰਦਾ ਹੈ, ਕਲੈਕਸ਼ਨ ਪੁਆਇੰਟ ਬਣੇ ਹੋਏ ਹੈ। ਜਦੋਂ ਗੈਂਗਸਟਰ ਫੋਨ ਕਰਦਾ ਫਿਰੌਤੀ ਭੇਜਿਓ, ਉਹ ਜਿਹੜਾ ਐਡਰੈਸ ਦਿੰਦੇ ਕਿਸੇ ਨਾ ਕਿਸੇ ਜਿਹੜੇ ਨੂੰ ਪੋਲੀਟੀਕਲ ਪੈਟਰਨੇਜ ਹੈ, ਕੋਈ ਲੀਡਰ ਹੈ ਛੋਟਾ ਮੋਟਾ, ਉਹਦੇ ਘਰੇ ਜਾ ਕੇ ਪੈਸਿਆਂ ਦੀ, ਉਹ ਇੱਕ ਪੈਸਿਆਂ ਦੀ ਵੰਡ ਨੂੰ ਲੈ ਕੇ ਉਹਨੂੰ ਜਾ ਕੇ ਮਾਰੇ ਜਿਹਨੇ ਪੈਸੇ ਖਾਦੇ। ਸੋ ਅੱਜ ਪੰਜਾਬ ਦੇ ਅੰਦਰ ਲੋਕ ਇੱਕ ਏਬਲ ਗਵਰਨੈਂਸ ਦੀ ਲੋੜ ਹੈ। ਉਹ ਗਵਰਨੈਂਸ ਸੋ ਲੋਕਾਂ ਨੂੰ ਪਤਾ ਹੈ ਸਭ। ਜਦੋਂ ਮੈਂ ਗੱਲ ਕਰਦਾ ਨਾ ਵੀ ਲੋਕ ਕਿਹੜੇ ਸੂਬੇ ਦੇ ਅੰਦਰ ਅਮਨ ਸ਼ਾਂਤੀ ਹੈ, ਕਿਹੜੀ ਸਰਕਾਰ ਹੈ, ਕਿਹੜੀ ਪਾਰਟੀ ਹੈ ਜੀ ਸਰਕਾਰ ਦੇ ਸਕਦੀ ਹੈ, ਉਹਨੂੰ ਦੇਖ ਕੇ ਵੋਟਾਂ ਪਾਇਓ, ਫਿਰ ਨਾ ਤੁਸੀਂ ਭਾਵੁਕ ਹੋ। ਕਿਹੜਾ ਯੁੱਧ? ਕਿਹਦੇ ਵਿਰੁੱਧ? ਯੁੱਧ ਜਿਹੜਾ ਚੱਲ ਰਿਹਾ ਨਾ ਆਮ ਆਦਮੀ ਪਾਰਟੀ ਦਾ, ਪੰਜਾਬ ਦੀ ਖੁਸ਼ਹਾਲੀ ਦੇ ਵਿਰੁੱਧ ਚੱਲ ਰਿਹਾ, ਪੰਜਾਬ ਦੀ ਨੌਜਵਾਨੀ ਦੇ ਵਿਰੁੱਧ ਚੱਲ ਰਿਹਾ, ਪੰਜਾਬ ਦੀ ਕਿਸਾਨੀ ਦੇ ਵਿਰੁੱਧ ਚੱਲ ਰਿਹਾ। ਤੇ ਆ 7 ਦਿਨਾਂ ਦੇ ਬਾਅਦ 7 ਦਿਨਾਂ 'ਚ 9 ਕਤਲ ਹੋਏ ਆ ਨਵੇਂ ਸਾਲ ਦੇ ਅੰਦਰ। ਆ ਕੇਜਰੀਵਾਲ ਸਾਹਿਬ ਵੀ ਇੱਥੇ ਤੁਰੇ ਫਿਰਦੇ, ਕੱਲ੍ਹ ਫੇਰ ਆ ਕੇ।
ਮਾੜਾ ਮੋਟਾ ਬੰਦੇ ਨੂੰ ਕੋਈ ਝਿਜਕ ਹੁੰਦੀ ਹੈ, ਕੋਈ ਸ਼ਰਮ ਹੁੰਦੀ ਹੈ, ਜਾਂ ਤਾਂ ਐਡਾ ਮਤਲਬ ਬੇਸ਼ਰਮੀ ਧਾਰਨ ਕਰ ਲਈ ਅੱਜ ਦੇ ਸਾਡੇ ਲੀਡਰਾਂ ਨੇ ਕਿ ਪਰਵਾਹ ਹੀ ਨਹੀਂ ਕਰਦੇ ਵੀ ਪਿਛਲੇ ਮਹੀਨੇ ਕੀ ਕਹਿ ਕੇ ਗਏ ਸੀ ਤੇ ਅੱਜ ਕੀ ਹੋ ਰਿਹਾ। ਆ 4 ਸਾਲ ਪੰਜਾਬ ਦੇ ਲੋਕਾਂ ਨੇ ਭੁਗਤ ਲਏ ਤੇ ਹੁਣ ਲੋਕ ਬਦਲਾਅ ਚਾਹ ਰਹੇ ਸਭ, ਬਦਲਾਅ ਦੇਖ ਰਹੇ। ਮੈਂ ਤਾਂ ਆਹੀ ਕਹੂੰਗਾ, ਕਹਿਣੇ ਕੋ ਬਚਾ ਕਿਆ ਹੈ ਸਾਹਿਬ? ਸਭ ਤੋਂ ਪਹਿਲਾਂ ਜੇ ਅਮਨ ਸ਼ਾਂਤੀ ਹੋਊਗੀ ਤਾਂ ਪੰਜਾਬ ਵਸੂਗਾ ਸਾਹਿਬ। ਇਹ ਬਾਕੀ ਕਹਾਣੀਆਂ, ਕਿਹਨੂੰ ਦਿਹਾੜੀ ਮਿਲੂਗੀ, ਕਿਹਦਾ ਵਪਾਰ ਚੱਲੂਗਾ ਨਾ ਚੱਲੂਗਾ, ਜਾਨ ਹੈ ਤਾਂ ਜਹਾਨ ਹੈ। ਜੇ ਆਹ ਗੱਲ ਭਗਵੰਤ ਮਾਨ ਜੀ ਨੂੰ ਸਮਝ ਨਹੀਂ ਆਂਦੀ, ਜਿਹੜੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਤਰਨਤਾਰਨ ਦੇ ਇਲੈਕਸ਼ਨ 'ਚ ਵੀ ਮੈਂ 7 ਦਿਨਾਂ 'ਚ ਗੈਂਗਸਟਰ ਨੂੰ ਉਹ ਦੇਤਾ ਵਾਰਨਿੰਗ, ਤੇ ਆ 7 ਦਿਨਾਂ ਦੇ ਬਾਅਦ 7 ਦਿਨਾਂ 'ਚ 9 ਕਤਲ ਹੋਏ ਆ ਨਵੇਂ ਸਾਲ ਦੇ ਅੰਦਰ। ਆ ਕੇਜਰੀਵਾਲ ਸਾਹਿਬ ਵੀ ਇੱਥੇ ਤੁਰੇ ਫਿਰਦੇ, ਕੱਲ ਫੇਰ ਆ ਕੇ। ਕਿਤੇ ਮਾੜਾ ਮੋਟਾ ਬੰਦੇ ਨੂੰ ਕੋਈ ਝਿਜਕ ਹੁੰਦੀ ਹੈ, ਕੋਈ ਸ਼ਰਮ ਹੁੰਦੀ ਹੈ, ਜਾਂ ਤਾਂ ਐਡਾ ਮਤਲਬ ਬੇਸ਼ਰਮੀ ਧਾਰਨ ਕਰ ਲਈ ਅੱਜ ਦੇ ਸਾਡੇ ਲੀਡਰਾਂ ਨੇ ਵੀ ਪਰਵਾਹ ਹੀ ਨਹੀਂ ਕਰਦੇ ਵੀ ਪਿਛਲੇ ਮਹੀਨੇ ਕੀ ਕਹਿ ਕੇ ਗਏ ਸੀ ਤੇ ਅੱਜ ਕੀ ਹੋ ਰਿਹਾ। ਅੱਜ ਨਵੀਂ ਕਹਾਣੀ ਤੋਰ ਗਏ ਵੀ ਸੈਕਿੰਡ ਫੇਜ਼ ਚਾਲੂ ਕਰਤਾ। ਕਿਹੜਾ ਯੁੱਧ, ਕਿਹਦੇ ਵਿਰੁੱਧ? ਯੁੱਧ ਜਿਹੜਾ ਚੱਲ ਰਿਹਾ ਨਾ ਆਮ ਆਦਮੀ ਪਾਰਟੀ ਦਾ, ਪੰਜਾਬ ਦੀ ਖੁਸ਼ਹਾਲੀ ਦੇ ਵਿਰੁੱਧ ਚੱਲ ਰਿਹਾ, ਪੰਜਾਬ ਦੀ ਨੌਜਵਾਨੀ ਦੇ ਵਿਰੁੱਧ ਚੱਲ ਰਿਹਾ, ਪੰਜਾਬ ਦੀ ਕਿਸਾਨੀ ਦੇ ਵਿਰੁੱਧ ਚੱਲ ਰਿਹਾ। ਆ ਸਾਰਾ ਕੁਝ ਪੰਜਾਬ ਨੂੰ ਲੈ ਕੇ ਬੈਠਣਗੇ, ਪਰ ਆ ਲੋਕਾਂ ਦਾ ਫੈਸਲਾ ਸੀਗਾ। ਆ 4 ਸਾਲ ਪੰਜਾਬ ਦੇ ਲੋਕਾਂ ਨੇ ਭੁਗਤ ਲਏ ਤੇ ਹੁਣ ਲੋਕ ਬਦਲਾਅ ਚਾਹ ਰਹੇ ਸਭ, ਬਦਲਾਅ ਦੇਖ ਰਹੇ। ਮੈਂ ਤਾਂ ਆਹੀ ਕਹੂੰਗਾ।
में जो हत्याकांड हुआ है उसे लेकर कैसे देखते हैं कि एकदम से आकर शादी विवाहों में अब गोलियां मारनी शुरू कर दी हैं।
ਜਾਖੜ ਸਾਹਿਬ, ਹੋਰ ਵੀ ਜਿਹੜੇ ਆਪਣੇ ਜਿਹੜੇ ਆਮ ਆਦਮੀ ਪਾਰਟੀ ਲੀਡਰ, ਉਹਨਾਂ ਦੇ ਘਰ ਤੱਕ ਇਹ ਸੇਕ ਪਹੁੰਚੇ।
ਕਿਸੇ ਨੂੰ ਦੇਖੋ, ਗੁੰਡੇ ਨੇ ਕਿਸੇ ਨੂੰ ਨਹੀਂ ਬਖਸ਼ਣਾ ਸਾਹਿਬ। ਜਿਹੜਿਆਂ ਦੀ ਸਾਂਠ ਗਾਂਠ ਹੈ, ਕਈਆਂ ਦੇ ਲੀਡਰਾਂ ਦੇ ਇਹਨਾਂ ਦੇ ਘਰੇ ਦਾ ਬੈਠ ਕੇ ਲੈਣ ਦੇਣ ਹੁੰਦਾ ਹੈ, ਕਲੈਕਸ਼ਨ ਪੁਆਇੰਟ ਬਣੇ ਹੋਏ ਹੈ। ਜਦੋਂ ਗੈਂਗਸਟਰ ਫੋਨ ਕਰਦਾ ਫਿਰੌਤੀ ਭੇਜਿਓ, ਉਹ ਜਿਹੜਾ ਐਡਰੈਸ ਦਿੰਦੇ ਕਿਸੇ ਨਾ ਕਿਸੇ ਜਿਹੜੇ ਨੂੰ ਪੋਲੀਟੀਕਲ ਪੈਟਰਨੇਜ ਹੈ, ਕੋਈ ਲੀਡਰ ਹੈ ਛੋਟਾ ਮੋਟਾ, ਉਹਦੇ ਘਰੇ ਜਾ ਕੇ ਪੈਸਿਆਂ ਦੀ, ਉਹ ਇੱਕ ਪੈਸਿਆਂ ਦੀ ਵੰਡ ਨੂੰ ਲੈ ਕੇ ਉਹਨੂੰ ਜਾ ਕੇ ਮਾਰੇ ਜਿਹਨੇ ਪੈਸੇ ਖਾਦੇ। ਸੋ ਅੱਜ ਪੰਜਾਬ ਦੇ ਅੰਦਰ ਲੋਕ ਇੱਕ ਏਬਲ ਗਵਰਨੈਂਸ ਦੀ ਲੋੜ ਹੈ। ਉਹ ਗਵਰਨੈਂਸ ਸੋ ਲੋਕਾਂ ਨੂੰ ਪਤਾ ਹੈ ਸਭ। ਜਦੋਂ ਮੈਂ ਗੱਲ ਕਰਦਾ ਨਾ ਵੀ ਲੋਕ ਕਿਹੜੇ ਸੂਬੇ ਦੇ ਅੰਦਰ ਅਮਨ ਸ਼ਾਂਤੀ ਹੈ, ਕਿਹੜੀ ਸਰਕਾਰ ਹੈ, ਕਿਹੜੀ ਪਾਰਟੀ ਹੈ ਜੀ ਸਰਕਾਰ ਦੇ ਸਕਦੀ ਹੈ, ਉਹਨੂੰ ਦੇਖ ਕੇ ਵੋਟਾਂ ਪਾਇਓ, ਫਿਰ ਨਾ ਤੁਸੀਂ ਭਾਵੁਕ ਹੋ।
अच्छा।